ਸਰਕਾਰ ਮੁਰਦਾਬਾਦ, bhagwant mann ਮੁਰਦਾਬਾਦ, bhagwant mann ਮੁਰਦਾਬਾਦ, ਕੇਜਰੀਵਾਲ ਮੁਰਦਾਬਾਦ, ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਮੈਂ ਸਮਝਦਾ bhagwant mann ਅੱਜ ਵੀ ਮੰਨਣ ਲਈ ਤਿਆਰ ਨਹੀਂ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the problem ਹੈ, ਕਿ ਜਦੋਂ ਸੁਪਰੀਮ ਕੋਰਟ ਨੇ ਉਹਨੂੰ ਲੁੰਡਾ ਹਾਥੀ ਬਣਾ ਕੇ ਭੇਜ ਦਿੱਤਾ ਸੀ, ਤੇ ਕੇਜਰੀਵਾਲ ਨੂੰ ਚਾਹੀਦਾ ਕਿ ਫੌਰੀ ਤੌਰ ਤੇ ਅਸਤੀਫਾ ਦੇਵੇ ਔਰ ਸੀਟਾਂ ਖਾਲੀ ਕਰੇ ਤਾਂ ਕਿ ਇਲੈਕਸ਼ਨ ਕਮਿਸ਼ਨ ਆਪਣਾ ਕੰਮ ਕਰੇ। ਬਈ ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਾਰੇ ਡੀ ਡਿਪਟੀ ਕਮਿਸ਼ਨਰਾਂ ਦੇ ਤੇ ਡੀ DSP ਦੇ ਦਫ਼ਤਰ ਦੇ ਬਾਹਰ ਧਰਨੇ ਲਾਏ ਜਾ ਰਹੇ ਹੈ। ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਦਫ਼ਤਰ ਹੈ, ਜਿੰਨੇ ਵੀ ਜ਼ਿਲ੍ਹੇ ਹੈ, ਜਿੰਨੇ ਵੀ ਸਬ ਡਿਵੀਜ਼ਨ ਹੈ, ਸਾਰੀਆਂ ਸਬ ਡਿਵੀਜ਼ਨਾਂ 'ਚ ਧਰਨੇ ਲਗਾਏ ਜਾ ਰਹੇ ਹੈ। ਅੱਜ ਅਸੀਂ ਲਾਅ ਐਂਡ ਆਰਡਰ ਦਾ ਜਿਹੜਾ ਜਨਾਜ਼ਾ ਨਿਕਲਿਆ ਪਿਆ ਹੈ, ਪੰਜਾਬ ਅੱਜ ਬੁਰੀ ਸਥਿਤੀ ਦੇ ਵਿੱਚ ਹੈ, ਪੰਜਾਬ ਅੱਜ ਹਨੇਰੇ 'ਚ ਡੁੱਬਿਆ ਪਿਆ ਹੈ ਔਰ bhagwant mann ਜਿਹੜਾ ਹੈ ਉਹ ਬੰਸਰੀ ਵਜਾਉਂਦਾ ਫਿਰਦਾ ਹੈ, ਲੇਕਿਨ ਉਹਨੂੰ ਸਮਝ ਨਹੀਂ ਲੱਗਦੀ ਕਿ ਲੁੱਟਾਂ ਖੋਹਾਂ ਹੋ ਰਹੀਆਂ, ਡਾਕੇ ਹੋ ਰਹੇ ਹੈ, ਨਸ਼ੇ ਨਾਲ ਲੋਕ ਮਾਰੇ ਜਾ ਰਹੇ ਹੈ। ਅੱਜ ਪੰਜਾਬ ਤਰਾਸਦੀ ਦੇ ਗੇੜ ਦੇ ਉੱਪਰ ਹੈ ਔਰ bhagwant mann ਦਿੱਲੀ ਔਰ ਪੰਜਾਬ ਤੋਂ ਬਾਹਰ ਦੇ ਚੱਕਰਾਂ ਦੇ ਵਿੱਚ ਪਿਆ ਹੋਇਆ ਹੈ। ਔਰ ਦੇਸ਼ ਦੇ ਅੰਦਰ ਜਿਸ ਤਰੀਕੇ ਦਾ ਮਾਹੌਲ ਪੰਜਾਬ 'ਚ ਹੈ, ਸ਼ਾਇਦ ਪੂਰੇ ਦੇਸ਼ ਦੇ ਵਿੱਚ ਵੀ ਨਹੀਂ ਹੈ। ਅੱਜ ਪੰਜਾਬ ਦੇ ਲਾਅ ਐਂਡ ਆਰਡਰ ਦਾ ਜਨਾਜ਼ਾ ਨਿਕਲਿਆ ਹੋਇਆ ਹੈ। ਇਸ ਲਈ ਹਲਕਾ ਵੈਸਟ ਦੇ ਸਾਡੇ ਸਾਰੇ ਹੀ ਸਾਥੀ, ਸਾਡੇ ਸਾਰੇ ਲੋਕ ਅੱਜ ਇੱਥੇ ਆ ਕੇ ਏਸੀਪੀ ਵੈਸਟ ਦੇ ਬਾਹਰ ਅਸੀਂ ਧਰਨਾ ਲਗਾਇਆ ਹੈ ਤਾਂ ਕਿ ਇਹ ਗੂੰਗੀ ਤੇ ਬੋਲੀ ਸਰਕਾਰ ਦੇ ਕੰਨ ਖੋਲ ਸਕਣ। ਅੱਜ ਜਿਸ ਤਰੀਕੇ ਨਾਲ ਡਰੱਗ ਦੇ ਨਾਲ ਲੋਕ ਮਾਰੇ ਜਾ ਰਹੇ ਹੈ ਔਰ ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਅੱਜ ਨਸ਼ੇ ਵਿਕ ਰਹੇ ਹੈ ਗਲੀਆਂ 'ਚ, ਮਹੱਲਿਆਂ 'ਚ, ਬਾਜ਼ਾਰਾਂ 'ਚ। ਅੱਜ ਮਾਵਾਂ ਤਰਾਸ ਤਰਾਸ ਕਰ ਰਹੀਆਂ, ਅੱਜ ਲੁੱਟਾਂ ਖੋਹਾਂ ਹੋ ਰਹੀਆਂ, ਅੱਜ ਬਹੁਤ ਸਾਰੇ ਜਿਹੜੇ ਸਾਡੇ ਨੌਜਵਾਨ ਹੈ ਉਹ ਨਸ਼ੇ ਨਾਲ ਮਾਰੇ ਜਾ ਰਹੇ ਹੈ, ਉਹਨਾਂ ਦੀਆਂ ਲਾਸ਼ਾਂ ਢੋਈਆਂ ਜਾ ਰਹੀਆਂ, ਉਹਨਾਂ ਦੀਆਂ ਲਾਸ਼ਾਂ ਕੰਧਿਆਂ ਤੇ ਚੁੱਕੀਆਂ ਜਾ ਰਹੀਆਂ। ਅੱਜ ਪੰਜਾਬ ਤਰਾਸਦੀ ਦੇ ਵਿੱਚ ਹੈ, ਇਹਨੂੰ ਅਸੀਂ ਨਹੀਂ ਦੇਖ ਸਕਦੇ। ਇਸ ਲਈ ਪੂਰੇ ਪੰਜਾਬ ਦੇ ਵਿੱਚ ਅਸੀਂ ਅੱਜ ਧਰਨੇ ਪੂਰੇ ਪੂਰੇ ਡਿਵੀਜ਼ਨਾਂ ਦੇ ਏਸੀਪੀ ਦੇ ਦਫ਼ਤਰਾਂ ਦੇ ਬਾਹਰ ਲਗਾਏ।
ਪਰ ਮਾਨ ਸਾਹਿਬ ਕਹਿੰਦੇ ਕਿ ਡਾਟਾ ਕਢਾ ਲਓ, ਪਿਛਲੀ ਸਰਕਾਰਾਂ ਦੇ ਮੁਕਾਬਲੇ ਇਸ ਸਰਕਾਰ ਦੇ ਵਿੱਚ ਕ੍ਰਾਈਮ ਰੇਸ਼ੋ ਘਟਿਆ ਹੋਇਆ, ਗੈਂਗਸਟਰ ਫੜੇ, ਨਸ਼ਾ ਤਸਕਰ ਫੜੇ ਆ, ਲਗਾਤਾਰ ਕਾਰਵਾਈ ਹੋ ਰਹੀ ਹੈ।
ਬਈ ਪਹਿਲੀ ਗੱਲ ਤੇ ਇਹ ਹੈ ਕਿ ਅੱਜ ਉਹ ਇਹ ਤੇ ਗੱਲ ਉਹਨੂੰ ਨਜ਼ਰ ਨਹੀਂ ਆਉਂਦੀ ਬਈ ਚੌਂਕ ਚੌਰਾਹੇ 'ਚ ਜਾ ਕੇ ਦੇਖ ਲਓ ਲੁੱਟਾਂ ਖੋਹਾਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਤੁਸੀਂ ਕਿੰਨੇ ਕੇਸ ਰੋਜ਼ ਰਜਿਸਟਰਡ ਕਰ ਰਹੇ ਹੋ, ਕਿੰਨੇ ਜਿਹੜੇ ਕੇਸ ਤੁਸੀਂ ਰਿਪੋਰਟਿੰਗ ਕਰ ਰਹੇ ਹੋ, ਤੁਸੀਂ ਬਾਜ਼ਾਰਾਂ 'ਚ, ਮਹੱਲਿਆਂ 'ਚ, ਤੁਹਾਨੂੰ ਸਾਰੇ ਮੀਡੀਆ ਨੂੰ ਇਸ ਗੱਲ ਦੀ ਜਾਣਕਾਰੀ ਮਿਲਦੀ ਹੈ ਕਿ ਕਿੰਨਾ ਨਸ਼ਾ ਵੱਧ ਗਿਆ ਹੈ, ਕਿੰਨੇ ਲੋਕ ਮਾਰੇ ਜਾ ਰਹੇ ਹੈ। ਮੈਂ ਸਮਝਦਾ bhagwant mann ਅੱਜ ਵੀ ਮੰਨਣ ਲਈ ਤਿਆਰ ਨਹੀਂ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the problem ਹੈ, ਪੰਜਾਬ ਦੇ ਵਿੱਚ ਨਸ਼ਿਆਂ ਦੀ ਸਮੱਸਿਆ ਹੈ, ਔਰ ਇਸੇ ਲਈ ਇਹ ਗੂੰਗੀ ਤੇ ਬੋਲੀ ਸਰਕਾਰ ਨੂੰ ਅਸੀਂ ਜਗਾਉਣ ਆਏ ਹਾਂ।
ਇਹ 'ਚ ਕਿੰਨੀ ਕੁ ਸੱਚਾਈ ਹੈ ਜੀ? ਅੱਜ ਕੇਜਰੀਵਾਲ ਅਸਤੀਫਾ ਦੇ ਸਕਦੇ ਆ ਮੁੱਖ ਮੰਤਰੀ ਤੋਂ, ਕੀ ਕੋਈ ਸਟੰਟ ਆ, ਕੀ ਹੋ ਸਕਦਾ ਜੀ ਇਹਦੇ?
ਬਈ ਗੱਲ ਇਹ ਆ ਕਿ ਜਦੋਂ ਸੁਪਰੀਮ ਕੋਰਟ ਨੇ ਉਹਨੂੰ ਲੁੰਡਾ ਹਾਥੀ ਬਣਾ ਕੇ ਭੇਜ ਦਿੱਤਾ ਸੀ, ਉਹਨੂੰ ਕਹਿਤਾ ਕਿ ਤੇਰੇ ਕੋਲ ਕੋਈ ਪਾਵਰ ਨਹੀਂ ਹੈ, ਤੂੰ ਕੋਈ ਦਸਤਖਤ ਫਾਈਲ ਤੇ ਨਹੀਂ ਕਰ ਸਕਦਾ। ਉਹਨੂੰ ਇਹ ਵੀ ਗੱਲ ਕਹਿਤੀ ਕਿ ਬਈ ਤੂੰ ਕੋਈ ਦਫ਼ਤਰ ਵੀ ਨਹੀਂ ਜਾ ਸਕਦਾ। ਤੇ ਉਹ ਹੁਣ ਕਿਉਂਕਿ ਇਲੈਕਸ਼ਨਾਂ ਨੂੰ ਵੀ ਛੇ ਮਹੀਨੇ ਬਾਕੀ ਰਹਿ ਗਏ ਹੈ, ਤੇ ਉਸ ਗੱਲ ਦਾ ਫਾਇਦਾ ਉਠਾਉਣ ਵਾਸਤੇ ਉਸ ਪੋਲੀਟੀਕਲ ਸਟੰਟ ਹੈ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ।
ਉਹ ਕਹਿ ਰਹੇ ਜੀ ਜੇ ਫਰਵਰੀ ਦੇ ਵਿੱਚ ਇਲੈਕਸ਼ਨ ਕਰਾਉਣ ਨੂੰ ਕਹਿ ਰਹੇ ਹੋ, ਲੇਕਿਨ ਕੇਜਰੀਵਾਲ ਕਹਿ ਰਹੀ ਹੈ ਜੇ ਇਹਨਾਂ ਦੇ ਵਿੱਚ ਹੈਗਾ ਤੇ ਨਵੰਬਰ ਦੇ ਵਿੱਚ ਇਲੈਕਸ਼ਨ ਕਰਾਉਣ।
ਬਈ ਇਹ ਅਸਤੀਫਾ ਦੇ ਦੇਵੇ ਨਾ, ਇਹ ਖਾਲੀ ਕਰੇਗਾ ਤੇ ਇਲੈਕਸ਼ਨ ਹੋਣਗੇ ਨਾ। ਤੇ ਕੇਜਰੀਵਾਲ ਨੂੰ ਚਾਹੀਦਾ ਕਿ ਫੌਰੀ ਤੌਰ ਤੇ ਅਸਤੀਫਾ ਦੇਵੇ ਔਰ ਸੀਟਾਂ ਖਾਲੀ ਕਰੇ ਤਾਂ ਕਿ ਇਲੈਕਸ਼ਨ ਕਮਿਸ਼ਨ ਆਪਣਾ ਕੰਮ ਕਰੇ।
ਆਪਣੇ ਆਪ ਨੂੰ ਇਮਾਨਦਾਰ ਮੁੱਖ ਮੰਤਰੀ ਉਹਨਾਂ ਨੇ ਕਿਹਾ ਵਾ ਕਿ ਇਮਾਨਦਾਰ ਮੁੱਖ ਮੰਤਰੀ ਮੈਂ।
ਮੈਂ ਤੁਹਾਨੂੰ ਕਿਹਾ ਜੇਲ੍ਹਾਂ ਕੱਟਣ ਡਿਆ, ਜੇਲ੍ਹਾਂ 'ਚ ਪੇਸ਼ ਹੋਣ ਡਿਆ, ਕੋਰਟਾਂ 'ਚ ਪੇਸ਼ ਹੋਣ ਡਿਆ, ਕਿ ਕਾਹਦਾ ਕਾਹਦਾ ਇਹ ਮੁੱਖ ਮੰਤਰੀ ਜਿਹੜਾ ਇਮਾਨਦਾਰ ਹੈ? ਮੈਂ ਸਮਝਦਾ ਬੇਈਮਾਨ ਅਗਰ ਕੋਈ ਮੁੱਖ ਮੰਤਰੀ ਹੈ ਤਾਂ ਕੇਜਰੀਵਾਲ ਹੈ।
ਉਹ ਕਹਿੰਦੇ ਜੀ ਇੱਕ ਵਾਰੀ ਫੇਰ ਆਪਾਂ ਮੁੱਖ ਮੰਤਰੀ ਬਣ ਕੇ ਵਿਖਾਵਾਂਗੇ, ਜਿਹੜੀ ਸਰਕਾਰ ਸਾਡੇ ਤੇ ਝੂਠੇ ਪਰਚੇ ਕਰ ਰਹੀ ਹੈ, ਇਹ ਕਰ ਰਹੀ ਹੈ, ਉਹਨਾਂ ਦਾ ਜਵਾਬ ਆਪਾਂ ਦੇਵਾਂਗੇ।
ਮੈਂ ਮੈਂ ਤਾਂ ਮੈਂ ਤੁਹਾਨੂੰ ਮੈਂ ਤੁਹਾਨੂੰ ਗੱਲ ਕੀ ਕਹੀ ਹੈ ਬਈ, ਮੈਂ ਤੁਹਾਨੂੰ ਕਿਹਾ ਕਿ ਇਹ ਸਿਆਸੀ ਨਾਟਕਬਾਜ਼ੀ ਹੈ, ਸਿਆਸੀ ਡਰਾਮਾ ਹੈ ਔਰ ਝੂਠ ਦਾ ਪਲੰਦਾ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ।